ਦੋਸਤੋ, ਇਹ ਹੈ ਸਰਹੰਦ ਚੋਅ, ਜਿਹੜਾ ਕਿ ਬਾਰਿਸ਼ ਦੇ ਦਿਨਾਂ 'ਚ ਜਦੋਂ ਜ਼ਿਆਦਾ ਬਾਰਿਸ਼ ਹੁੰਦੀ ਹੈ, ਜਿਵੇਂ ਪਿਛਲੇ ਸਾਲ ਵੀ, ਇਹ ਬਹੁਤ ਸਾਰੇ ਪਿੰਡਾਂ ਲਈ ਹੜ੍ਹਾਂ ਦਾ ਕਾਰਨ ਬਣ ਜਾਂਦੀ ਹੈ ਤੇ ਲੋਕਾਂ ਦੀ ਜਿਹੜੇ ਜਾਨ ਹੈ ਮੁੱਠੀ 'ਚ ਆ ਜਾਂਦੀ ਹੈ। ਮੈਂ ਇਸ ਵੇਲੇ ਪਿੰਡ ਆਲਮਪੁਰ ਮੰਦਰਾਂ ਵਿਖੇ ਖੜ੍ਹਾ ਹੈਗਾ ਤੇ ਜਿੱਥੇ ਪਿਛਲੀ ਵਾਰ ਇਹ ਡਰੇਨ ਟੁੱਟਣ ਕਿਨਾਰੇ ਆ ਗਿਆ ਸੀ ਤੇ ਪਿੰਡ ਵਾਸੀਆਂ ਦੀ ਹਿੰਮਤ ਨਾਲ ਬਿਨਾਂ ਕਿਸੇ ਸਰਕਾਰੀ ਮਦਦ ਤੋਂ ਇਸ ਨੂੰ ਜਿਹੜਾ ਲੋਕਾਂ ਵੱਲੋਂ ਬੰਨ੍ਹ ਮਾਰ ਕੇ ਇਹਦਾ ਜਿਹੜਾ ਇਸ ਨੂੰ ਟੱਕਰ ਦਿੱਤੀ ਗਈ ਸੀ, ਯਾਨੀ ਕਿ ਟੁੱਟਣ ਨਹੀਂ ਦਿੱਤਾ ਸੀ ਤੇ ਖੇਤਾਂ ਦੇ ਵਿੱਚ ਇਹ ਟੁੱਟ ਗਿਆ ਸੀ, ਪਰ ਉੱਥੇ ਬੰਨ੍ਹ ਮਾਰ ਕੇ ਜ਼ਿਆਦਾ ਨੁਕਸਾਨ ਹੋਣ ਤੋਂ ਬਚਾ ਲਿਆ ਸੀ। ਇਹਨਾਂ ਲੋਕਾਂ ਨੇ ਖੁਦ ਹੀ ਪੈਸੇ ਇਕੱਠੇ ਕੀਤੇ ਸੀ, ਇਹਦੇ ਬਾਰੇ ਤੁਹਾਨੂੰ ਡਿਟੇਲ 'ਚ ਦੱਸਾਂਗੇ। ਤਾਂ ਹੁਣ ਉਹ ਜਿਹੜੇ ਪੈਸੇ ਇਕੱਠੇ ਕੀਤੇ ਸੀ, ਉਹਨਾਂ 'ਚੋਂ ਕੁਝ ਖਰਚ ਹੋ ਗਏ ਸੀ, ਕੁਝ ਬਚ ਗਏ ਸੀ ਤੇ ਪਿੰਡ ਦੇ ਲੋਕਾਂ ਨੂੰ ਸਲੂਟ ਕਰਨਾ ਬਣਦਾ ਹੈ, ਆਲਮਪੁਰ ਮੰਦਰਾਂ ਦੇ ਲੋਕਾਂ ਨੂੰ। ਇਹਨਾਂ ਨੇ ਅੱਕਾਂ ਵਾਲੀ ਪੁਲ ਤੋਂ ਲੈ ਕੇ ਪਹਿਲਾਂ ਵੀ ਇਸ ਨੂੰ ਜਿਹੜਾ ਰੋਕਿਆ ਸੀਗਾ ਤੇ ਪਰ ਹੁਣ ਇਹ ਸਰਦੀ ਦੇ ਮੌਸਮ ਦੇ ਦੌਰਾਨ ਜਦੋਂ ਥੋੜ੍ਹੀ ਜਿਹੀ ਵਿਹਲ ਹੈ, ਫਸਲਾਂ ਬੀਜ ਕੇ ਲੋਕ ਵਿਹਲੇ ਹੋ ਗਏ, ਤਾਂ ਆਪਣੇ ਪਿੰਡ ਵਾਲੇ ਪਾਸੇ ਤਕਰੀਬਨ ਇਹ 2-3 ਕਿਲੋਮੀਟਰ ਲੰਬੀ ਪਟੜੀ ਹੈ, ਜਿਹਦੇ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਇਹਨਾਂ ਨੇ ਬੀੜਾ ਚੁੱਕਿਆ ਹੋਇਆ ਹੈਗਾ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਤਿੰਨ ਟਰੈਕਟਰ ਇਹਨਾਂ ਨੇ ਕਿਰਾਏ ਦੇ ਉੱਪਰ ਲਗਾਈਆਂ ਹੋਈਆਂ ਟਰਾਲੀਆਂ ਤੇ ਇਹ ਮਿੱਟੀ ਪੈ ਰਹੀ ਹੈ। ਫਿਰ ਇਹਨੂੰ JCB ਨਾਲ ਜਿਹੜਾ ਹੈ ਸੈੱਟ ਕਰ ਦਿੱਤਾ ਜਾਊਗਾ। ਤੇ ਹੁਣ ਧੜਾ ਧੜ ਇਹ ਜਿਹੜਾ ਕੰਮ ਹੈ ਉਹ ਦੂਰ ਤੱਕ ਦਿਖਾਈ ਦਿੰਦਾ ਹੈ। ਤੇ ਪਿੰਡ ਦੇ ਮੋਹਤਬਰ ਬੰਦੇ ਜਿਹੜੇ ਨੇ, ਸਾਰੇ ਹੀ ਨਗਰ ਨਿਵਾਸੀਆਂ ਨੇ ਤਿਲ ਫੁੱਲ ਆਪਣੀ ਸਮਰੱਥਾ ਮੁਤਾਬਕ ਇਹਨਾਂ ਨੂੰ ਪੈਸੇ ਦਿੱਤੇ ਤੇ ਇਸ ਦਾ ਟਾਕਰਾ ਕਰਨ ਵਾਸਤੇ ਇਹਨਾਂ ਨੇ ਜਿਹੜਾ ਇਸ ਨੂੰ ਨੱਥ ਪਾਈ ਹੈਗੀ। ਪਹਿਲਾਂ ਗਰਮੀਆਂ ਦੇ ਮੌਸਮ 'ਚ ਹੜ੍ਹਾਂ 'ਚ ਵੀ ਪਾਈ ਤੇ ਹੁਣ ਵੀ ਪਾਈ ਹੋਈ ਹੈ। ਦੋਸਤੋ, ਨੌਜਵਾਨ ਹੈ ਪਿੰਡ ਦਾ ਹਰਵਿੰਦਰ ਸਿੰਘ, ਜਿਹੜਾ ਕਿ ਇਸ ਮੁਹਿੰਮ ਦਾ ਹਿੱਸਾ ਹੈਗਾ ਤੇ ਇਹ ਇਸ ਵੇਲੇ ਜਿਹੜੇ ਮਿੱਟੀ ਹੈ ਉਹ ਪਾਉਣ ਦਾ ਕੰਮ ਇਹਨਾਂ ਨੇ ਚਲਾਇਆ ਹੋਇਆ। ਇਹ ਉੱਥੇ ਵੀ ਉਹਦੇ 'ਚ ਨੇ ਤੇ ਜਾਣਕਾਰੀ ਦੇਣਗੇ। ਤੇ ਤੁਸੀਂ ਉਸ ਵੇਲੇ ਕਿੰਨੇ ਕੁ ਪੈਸੇ ਇਕੱਠੇ ਕੀਤੇ ਸੀ?
3 ਲੱਖ ਇਕੱਠਾ ਹੋਇਆ, 3 ਲੱਖ ਰੁਪਏ ਇਕੱਠਾ ਹੋਇਆ ਪਿੰਡ ਦੇ ਸਹਿਯੋਗ ਨਾਲ।
ਹਾਂਜੀ।
ਤੇ ਡਰੇਨ ਦੇ ਉੱਪਰ ਕੰਮ ਚੱਲ ਰਿਹਾ, ਦੇਖੋ ਮਿੱਟੀ ਪਾ ਰਹੇ ਨੇ, ਹੁਣ ਵੀ ਪਾ ਰਹੇ ਨੇ। ਤੇ ਮਾਸਟਰ ਜੀ ਗੁਰਬਚਨ ਸਿੰਘ ਜੀ।
ਹਾਂਜੀ। ਹਾਂਜੀ।
ਤੇ ਦਲਜੀਤ ਸਿੰਘ ਟੈਣੀ, ਸਰਦੂਲ ਸਿੰਘ ਜੀ, ਪੰਜ ਛੇ ਜਣੇ ਹੈਗੇ ਜਿਹੜੇ ਨਾਲ ਸਹਿਯੋਗ ਦੇ ਰਹੇ ਨੇ, ਕੰਮ ਚੱਲ ਰਿਹਾ ਹੈਗਾ ਤੇ ਡਰੇਨ ਉੱਪਰ ਚੱਲ ਰਿਹਾ ਕੰਮ।
ਇਹਨਾਂ ਦੀ ਅਗਵਾਈ ਦੇ ਵਿੱਚ ਯਾਨੀ ਕਿ ਸਾਰੇ ਪਿੰਡ ਦਾ ਸਹਿਯੋਗ।
ਹਾਂਜੀ। ਸਾਰੇ ਪਿੰਡ ਸਹਿਯੋਗ ਨਾਲ ਤਾਂ ਕੰਮ ਚੱਲ ਰਿਹਾ ਹੈਗਾ। ਤੇ ਦੁਬਾਰੇ ਪੱਟਣਾ ਹੈ, ਚੋਆ ਰਹਿੰਦਾ ਵਿੱਚੋਂ ਹਰਾ ਬੰਪਰ ਪੱਟਾਂਗੇ।
ਹਾਂ। ਹੁਣ ਕੀ ਕੁਛ ਤੁਸੀਂ ਕਰ ਰਹੇ ਹੋਗੇ?
ਬਸ ਮਿੱਟੀ ਮੁੱਟੀ ਪਾ ਕੇ ਜੀ ਵਧੀਆ ਉੱਥੇ ਜਾਣਾ, ਪਹਾੜੀ ਬੜੀ ਉੱਚੇ ਕਰ ਦਾਂਗੇ ਪਹਾੜੀਆਂ ਹੁਣ ਤਕੜੀਆਂ ਪੂਰੀਆਂ।
ਹਾਂ, ਹੋਰ ਕੀ ਸਰਕਾਰ ਤੋਂ ਕੀ ਮਦਦ ਚਾਹੁੰਦੇ ਹੋ?
ਆਹੀ ਹੈ ਵੀ ਸਰਕਾਰ ਮਦਦ ਕਰੇ ਜੀ, ਦੇਵੇ ਉਸ ਮਾੜਾ ਮੋਟਾ ਸਹਿਯੋਗ ਦੇਵੇ ਸਰਕਾਰ ਤੇ ਨਾਲ ਲੱਗਣ ਖੜਨ। ਸਹਿਯੋਗ ਦੇ ਨਹੀਂ ਰਹੇ।
ਇਹ ਵੀ ਪਤਾ ਲੱਗਿਆ ਸੀਗਾ ਕਿ ਜਿਹੜਾ ਹੈ ਆ ਦਰਖਤ ਵੀ ਕਾਫੀ ਜ਼ਿਆਦੇ।
ਹਾਂਜੀ, ਇਹ ਪਿੱਛੋਂ ਪੱਟਣੇ ਨੇ ਜੀ।
ਹਾਂਜੀ।
ਇਹ ਵੀ ਪਿੱਛੋਂ ਪੱਟਣ ਵਾਸਤੇ ਮਸ਼ੀਨਾਂ ਲੱਗਣਗੀਆਂ ਹੁਣ ਥੋੜ੍ਹੇ ਦਿਨ ਤੱਕ ਟਾਈਮ ਤੱਕ ਲੱਗਣਗੀਆਂ, ਪਿੱਛੋਂ ਚੋਆ ਪੱਟਣਾਗਾ ਤੇ ਆ ਰਹੀਆਂ ਮਸ਼ੀਨਾਂ ਆ ਰਹੀਆਂ।
ਹਾਂਜੀ। ਹਾਂਜੀ। ਦੇਖੋ, ਅੱਜ ਵੀ ਪੰਜਾਬ ਦੇ ਲੋਕ ਨੇ ਜਿਹੜੇ ਵੱਖ-ਵੱਖ ਕੁਦਰਤੀ ਆਫਤਾਂ, ਸਮੱਸਿਆਵਾਂ ਨਾਲ ਦੋ ਚਾਰ ਹੋਣ ਵਾਸਤੇ ਡਟੇ ਹੋਏ ਨੇ। ਇਹ ਟਰਾਲੀ ਆ ਰਹੀ ਹੈ ਮਿੱਟੀ ਦੀ ਭਰੀ ਹੋਈ ਤੇ ਜਿਹੜੀ ਕਿ ਇੱਥੇ ਬੰਨ੍ਹ ਦੇ ਉੱਪਰ ਜਾਏਗੀ ਤੇ ਦੂਰ ਦੂਰ ਤੱਕ ਜਿਹੜਾ ਇਹ ਲੈ ਕੇ ਜਾਣਗੇ। ਤੇ ਅਜੇ ਵੀ ਪਿੰਡਾਂ 'ਚ ਭਾਈਚਾਰਕ ਜਿਹੜੀ ਏਕਤਾ ਹੈ, ਉਹਦੀ ਮਿਸਾਲ ਅਜੇ ਵੀ ਸਾਨੂੰ ਦੇਖਣ ਨੂੰ ਮਿਲਦੀ ਹੈਗੀ। ਦੋਸਤੋ, ਇਹ ਟਰੈਕਟਰ ਜਾ ਰਿਹਾ ਹੈ, ਕਿਰਾਏ ਦੇ ਉੱਪਰ ਹਾਇਰ ਕੀਤੇ ਹੋਏ ਨੇ, ਜਿਹੜਾ ਪਿੰਡ ਵਾਸੀਆਂ ਨੇ ਪੈਸਾ ਇਕੱਠਾ ਕੀਤਾ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਮਿੱਟੀ ਦੀ ਟਰਾਲੀ ਹੈ, ਜਾਊਗੀ ਤੇ ਬੰਨੇ ਦੇ ਉੱਤੇ ਪਾਈ ਜਾਵੇਗੀ। ਤੇ ਪਿੰਡ ਵਾਸੀਆਂ ਦੀ ਮੰਗ ਵੀ ਹੈ ਕਿ ਸਰਕਾਰਾਂ ਵੀ ਸਹਿਯੋਗ ਦੇਣ, ਇਹੋ ਜਿਹੇ ਜਿਹੜੇ ਵੱਡੇ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਸਰਕਾਰਾਂ ਸਹਿਯੋਗ ਦੇਣ। ਇਸ ਡਰੇਨ ਦੇ ਵਿੱਚੋਂ ਥਾਂ ਥਾਂ ਜਿਹੜੇ ਵੱਡੇ ਦਰਖਤ ਉੱਗ ਰਹੇ ਨੇ ਜਾਂ ਬੂਟੀ ਆਈ ਹੈ ਤੇ ਉਸ ਨੂੰ ਖਤਮ ਕੀਤਾ ਜਾ ਸਕੇ, ਤਾਂ ਕਿ ਲੋਕ ਗਰਮੀ ਦੇ ਮੌਸਮ ਦੌਰਾਨ ਜਦੋਂ ਬਰਸਾਤ ਹੁੰਦੀ ਹੈ ਸੁੱਖ ਦਾ ਸਾਹ ਲੈ ਸਕਣ।